ਜੇ ਤੁਹਾਡੀਆਂ ਵੀ ਅੱਖਾਂ ਦੇ ਆਲੇ ਦਾਲੇ ਕਾਲੇ ਘੇਰੇ ਹੋ ਗਏ ਜੀ, ਜਾਂ ਛਾਈਆਂ ਪੈ ਗਈਆਂ, ਜਾਂ ਫੁੰਸੀਆਂ ਹੁੰਦੀਆਂ ਨੇ ਬਾਰੀ ਬਾਰੀ, ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਲਾ ਲਓ। ਤੁਹਾਡਾ ਜਿਹੜਾ ਚਿਹਰਾ ਉਹ ਦੋ ਦਿਨਾਂ ਦੇ ਵਿੱਚ ਗੋਰਾ ਹੋ ਜੂਗਾ ਜੀ। ਤੁਸੀਂ ਕਰਨਾ ਕੀ ਹੈ ਜੀ, ਐਲੋਵੀਰਾ ਲੈਣਾਗਾ, ਇਹਨੂੰ ਤੁਸੀਂ ਦੋਨੇ ਸਾਈਡਾਂ ਤੋਂ ਕੱਟ ਲਿਓ ਜੀ ਤੇ ਉਦੋਂ ਬਾਅਦ ਉੱਤੋਂ ਛਿੱਲ ਲਿਓ ਜੀ ਇਹਨੂੰ। ਇਦੋਂ ਬਾਅਦ ਇਹਨੂੰ ਕਰਨਾ ਕੀ ਹੈ ਜੀ, ਇਹਨੂੰ ਚੰਗੇ ਤਰੀਕੇ ਦੇ ਨਾਲ ਚਮਚੇ ਦੇ ਨਾਲ ਇਹਦੀ ਜੈਲ ਜੀ ਤਿਆਰ ਕਰ ਲਿਓ ਤੇ ਝੱਗ ਜੀ ਠਾਲ ਲਿਓ, ਇਹਨੂੰ ਕਿਸੇ ਕੌਲੀ ਦੇ ਵਿੱਚ ਕੱਢ ਲਿਓ ਜੀ। ਉਦੋਂ ਬਾਅਦ ਤੁਹਾਨੂੰ ਚਾਹੀਦੇ ਜੀ ਇੱਕ ਖੀਰਾ। ਖੀਰੇ ਨੂੰ ਵੀ ਤੁਸੀਂ ਉਤਲਾ ਜਿਹੜਾ ਛਿਲਕਾ ਹੋਊਗਾ ਉਹ ਉਤਾਰ ਦਿਓ ਜੀ। ਉਦੋਂ ਬਾਅਦ ਇਹਦਾ ਜੀ ਕੱਦੂਕਸ ਕਰ ਲਿਓ। ਕੱਦੂਕਸ ਕਰਕੇ ਜੀ ਤੁਸੀਂ ਇਹਦਾ ਵੀ ਪਾਣੀ ਕੱਢ ਲਿਓ। ਉਦੋਂ ਬਾਅਦ ਇਹਨੂੰ ਵੀ ਵਿੱਚ ਮਿਕਸ ਕਰ ਲਿਓ। ਉਦੋਂ ਬਾਅਦ ਤੁਹਾਨੂੰ ਚਾਹੀਦੇ ਜੀ ਇੱਕ ਆਲੂ ਜੀ, ਇਹਨੂੰ ਵੀ ਤੁਸੀਂ ਕੱਦੂਕਸ ਕਰ ਲਿਓ। ਕੱਦੂਕਸ ਕਰਕੇ ਜੀ ਇਹਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਨਿਚੋੜ ਕੇ ਜਿਹੜਾ ਇਹਦਾ ਪਾਣੀ ਆ ਉਹ ਕੱਢ ਲਿਓ। ਇਹਨੂੰ ਵੀ ਤੁਸੀਂ ਵਿੱਚ ਪਾ ਕੇ ਜੀ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ ਜੀ। ਮਿਕਸ ਕਰਕੇ ਜੀ ਤੁਸੀਂ ਇਹ ਤੁਸੀਂ ਫਰਿੱਜ ਦੇ ਵਿੱਚ ਲਾ ਕੇ ਰੱਖਣਾ ਜੀ, ਤਾਂ ਕਿ ਇਹ ਲਿਕੁਇਡ ਹੁੰਦਾ, ਇਹ ਪਤਲਾ ਹੁੰਦਾ। ਜਦੋਂ ਇਹ ਗਾੜਾ ਹੋ ਗਿਆ ਤੁਸੀਂ ਫੇਰ ਹੀ ਆਪਦੇ ਚਿਹਰੇ 'ਤੇ ਲਾਣਾ। ਜਿਹੜਾ ਤੁਹਾਡਾ ਚਿਹਰਾ ਜੀ ਉਹ ਗੁਲਾਬ ਦੇ ਫੁੱਲ ਵਾਂਗੂ ਖਿੜ ਜੂਗਾ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਕੰਮ ਆ ਜੇ ਜੀ।